ਖਿਜ਼ਰਾਬਾਦ ਚਟੋਲੀ ਸੜਕ ਦਾ ਦੱਸਿਆ ਗਿਆ ਕਿ ਹਰ ਵਾਰੀ ਵਾਅਦਾ ਹੁੰਦਾ ਹੈ, ਪਰ ਬਣਦੀ ਕਿਉਂ ਨਹੀਂ? ਕਿੱਥੇ ਅੜਿੱਕਾ, ਕਿੱਥੇ ਅੜਿਆ ਹੋਇਆ?
ਸੜਕ ਵਾਰੀ ਆਹੀ।
ਹਾਂਜੀ।
ਹਰ ਬਸ ਆਹੀ ਸਵਾਲ ਹੁੰਦਾ ਜੀ।
ਹਾਂਜੀ।
ਪਬਲਿਕ ਆਰ ਜਿਹੜੇ ਅੱਠ ਦਸ ਪਿੰਡ ਪੈਂਦੇ, ਉਹਨੂੰ ਪੁੱਛੋ, ਆਹੀ ਸਵਾਲ ਕਰਨਾ ਮੈਡਮ ਨੂੰ ਉਹਨਾਂ ਨੇ, ਉਹਦਾ ਜਵਾਬ ਇੱਕੋ ਹੁੰਦਾ ਜੀ, ਕਹਿੰਦੇ ਸੈਂਟਰ ਨੇ ਸਾਡਾ ਪੈਸਾ ਰੋਕਿਆ ਬਾਈ।
ਹੂੰ।
ਇਹ ਹੁਣ ਸਾਨੂੰ ਇੰਨੀ ਨੌਲੇਜ ਤਾਂ ਹੈ ਨਹੀਂ ਜੀ ਕਿਹੜੀ ਸੈਂਟਰ ਹੈ ਜੀ, ਕਿਹਨੇ ਰੋਕਿਆ ਬਾਈ।
ਹੂੰ। ਹੂੰ। ਪਰ ਤੁਸੀਂ ਕਿਹੜੀ ਪਾਰਟੀ ਤੋਂ? ਕਾਂਗਰਸ ਤੋਂ, ਅਕਾਲੀਆਂ ਤੋਂ?
ਅਸੀਂ ਆਮ ਆਦਮੀ ਪਾਰਟੀ ਦੇ ਜੀ। ਆਮ ਆਦਮੀ ਦੇ ਜੀ।
ਆਮ ਆਦਮੀ ਪਾਰਟੀ। ਪਰ ਸਾਨੂੰ ਤਾਂ ਕਈ
ਅਸੀਂ ਖੁਦ ਪਾਈਆਂ, ਲੋਕਾਂ ਨੂੰ ਕਹਿ ਕਹਿ ਕੇ ਵੋਟਾਂ ਪਵਾਈਆਂ ਜੀ। ਕਹਿ
ਹਾਂ, ਸਾਨੂੰ ਤਾਂ ਕਈ ਵਾਰੀ ਇਹ ਕਹਿ ਦਿੰਦੇ ਕਿ ਜਦੋਂ ਖਬਰ ਬਣਾਉਣ ਜਾਂਦੇ ਨਾ, ਉਹ ਕਹਿੰਦੇ ਇਹ ਅਕਾਲੀ ਹੈ, ਇਹ ਕਾਂਗਰਸੀ ਹੈ, ਇਹ ਫਲਾਣੀ ਪਾਰਟੀ ਦਾ ਹੈ, ਤਾਂ ਕਰਕੇ ਕਹਿੰਦੇ ਜਾਣ ਬੁੱਝ ਕੇ ਇਹ ਕਹਿੰਦੇ ਮੁੱਦਾ ਬਣਾਉਂਦੇ, ਗੱਲ ਕੋਈ ਇਦਾਂ ਦੀ ਹੈ ਨਹੀਂ।
ਠੀਕ ਹੈ ਨਾ? ਨਹੀਂ ਜੀ ਨਹੀਂ, ਮੁੱਲ ਜਿੱਥੇ ਬੰਦੇ ਖੜੇ ਨੇ ਸਾਰੇ ਆਮ ਆਦਮੀ ਵਾਲੇ ਹੈ ਜੀ।
ਜਿਹੜੀ ਅਕਾਲੀ ਸਰਕਾਰ ਹੈ ਤੇ ਕਾਂਗਰਸ ਆ, ਇਹਨਾਂ ਨੇ ਸਾਨੂੰ ਸੱਤਰ ਸਾਲ ਏਦਾਂ ਹੀ ਲਾਰਿਆਂ 'ਚ ਰੱਖਿਆ।
ਹੂੰ। ਹੂੰ।
ਹੁਣ ਸਾਨੂੰ ਆਸ ਤੀ ਆਮ ਆਦਮੀ ਪਾਰਟੀ ਤੇ ਵੀ ਸਾਡਾ ਰੋਡ ਬਣਾਊਗੀ ਇਹ, ਪਰ ਲੇਕਿਨ ਇਹਨਾਂ ਤੇ ਵੀ ਆਸ ਦਾ ਪਾਣੀ ਫੇਰ ਬਣਾ ਰਹੇ ਵੀ ਇਹ ਜਿਹੜਾ ਰੋਡ ਹੈ, ਕਿਆ ਇਹ ਕਿਤੇ ਗਾਹਾਂ ਪਾਕਿਸਤਾਨ ਨੂੰ ਤਾਂ ਨਹੀਂ ਜਾ ਰਿਹਾ, ਵੀ ਜਿਹੜਾ ਉਹਦੇ ਕਰਕੇ ਵੀ ਇੱਥੇ ਸਮਗਲਿੰਗ ਹੋਊਗੀ, ਕੋਈ ਦੋ ਨੰਬਰ ਦਾ ਕੰਮ ਹੋਊਗਾ, ਇਸ ਕਰਕੇ ਨਹੀਂ ਬਣ ਰਿਹਾ।
ਹੂੰ। ਹਾਂਜੀ। ਬੋਲੋ। ਹੂੰ। ਨੇੜੇ ਹੀ ਹੈ। ਹੂੰ। ਹੂੰ। ਹੂੰ।
ਔਰ ਮੂਹਰੇ ਹੋ ਕੇ ਅਸੀਂ ਆਮ ਆਦਮੀ ਪਾਰਟੀ ਦੇ, ਮੈਂ ਖੁਦ ਲੋਕਾਂ ਨਾਲ ਲੜ ਕੇ ਫੋ- ਅਹ ਇਹਨਾਂ ਨੇ ਵੋਟਾਂ ਪਵਾਈਆਂ, ਲੇਕਿਨ ਇਹਨਾਂ ਨੇ ਇੱਕ ਵੀ ਗੱਲ ਸਾਡੀ ਸੁਣੀ ਨਹੀਂ ਹੈਗੀ।
ਹੂੰ। ਹੂੰ। ਮੰਤਰੀ ਸਾਹਿਬ ਤੁਹਾਡੇ ਪਿੰਡ ਖਿਜ਼ਰਾਬਾਦ ਆਉਂਦੇ ਆ ਜੀ, ਕਦੇ ਗੱਲਬਾਤ ਤਾਂ ਕਰ ਲਿਆ ਕਰੋ ਉਹਨਾਂ ਨਾਲ ਸੜਕ ਬਾਰੇ, ਕਹਿ ਦਿਆ ਕਰੋ ਕਿ ਭਾਈ ਸੜਕ ਬਣਾਓ ਸਾਡੀ।
ਹੈਂ ਇਹ
ਅੱਠ ਹਜ਼ਾਰ ਕਰੋੜ ਰੁਪਈਆ ਕੇਂਦਰ ਸਰਕਾਰ ਨੇ ਰੋਕਿਆ ਹੋਇਆ ਸੜਕਾਂ ਦਾ ਪੰਜਾਬ ਦਾ, ਕਹਿੰਦਾ ਨਹੀਂ ਸੜਕਾਂ ਅਸੀਂ ਐਨ ਸੀਮਿੰਟ ਦੀਆਂ ਬਣਾਉਣੀਆਂ, ਵਧੀਆ ਸੜਕਾਂ ਬਣਾਉਣੀਆਂ ਸੀ ਪਿੰਡਾਂ ਦੀਆਂ।
ਅਸੀਂ ਨਹੀਂ ਜਾਣਦੇ ਪੈਸਾ ਕਿਹਨੇ ਰੋਕਿਆ, ਕਿਹਨੇ ਨਹੀਂ ਰੋਕਿਆ, ਠੀਕ ਹੈ।
ਹੂੰ।
ਅਸੀਂ ਤਾਂ ਤੁਹਾਨੂੰ ਵੋਟ ਪਾਈ, ਅਸੀਂ ਤੁਹਾਨੂੰ ਕਹਿਣਾ।
ਮਜਬੂਰੀ ਸਮਝਿਆ ਕਰੋ ਸਰਕਾਰ ਦੀ।
ਮਜਬੂਰੀ ਮਜਬੂਰੀ ਸਰਕਾਰ ਦੀ ਕੋਈ ਮਜਬੂਰੀ ਨਹੀਂ।
ਸਰਕਾਰ
ਫੈਮਿਲੀ ਹੋਰ ਸ਼ਿਫਟ ਹੋਊਗੀਆਂ ਜੀ।
ਸੜਕ ਕਰਕੇ ਤੁਸੀਂ ਪਿੰਡ ਛੱਡ ਰਹੇ ਹੋ?
ਸੜਕ ਕਰਕੇ ਪਿੰਡ ਛੱਡਣਾ ਪੈਣਾ ਸਾਨੂੰ ਜੀ।
ਅੱਛਾ, ਕਿੰਨੇ?
ਇੰਨੇ ਤੱਕ ਮ- ਅਸੀਂ ਮਜਬੂਰ ਹੋ ਗਏ ਜੀ ਕਿ ਸਾਨੂੰ ਪਿੰਡ ਛੱਡਣੇ ਪੈ ਰਹੇ ਜੀ।
ਹਾਂ, ਕਿਆ ਹਾਲਾਤ ਹੈ ਜੀ ਰੋਡ ਦੇ? ਸਰ ਦੱਸਿਓ, ਝੂਠ ਨਹੀਂ ਬੋਲਣਾ, ਸਰ ਦੱਸਿਓ ਕੀ ਹਾਲਾਤ ਰੋਡ ਦੇ?
ਰੋਡ ਦਾ ਤਾਂ ਇਹ ਰੋਡ ਵੀ ਖਤਮ ਹੈ ਜੀ, ਉਹ ਰੋਡ ਵੀ ਖਤਮ ਹੈ ਜੀ, ਬਿਲਕੁਲ ਖਤਮ ਹੈ।
ਹਾਂ, ਅੱਛਾ, ਤੁਸੀਂ
ਤਾਂ ਕਹਿੰਦੇ ਕੋਈ ਪਾਰਟੀ ਵੀ ਕਾਮਯਾਬ ਨਹੀਂ ਹੈ।
ਪਚੱਤਰ ਸਾਲਾਂ ਤੋਂ ਸਰਕਾਰਾਂ ਬਣਦੀਆਂ ਆ ਰਹੀਆਂ ਨੇ, ਪਿੰਡਾਂ ਦੀਆਂ ਸੜਕਾਂ ਨੂੰ ਵਧੀਆ ਬਣਾਉਣ ਦੀਆਂ ਗੱਲਾਂ ਆਖਦੀਆਂ ਨੇ, ਪਰ ਪਿੰਡਾਂ ਦਾ ਸੜਕਾਂ ਦਾ ਬੇੜਾ ਗਰਕ ਹੋ ਚੁੱਕਾ ਹੈ, ਬੁਰਾ ਹਾਲ ਹੋ ਚੁੱਕਾ ਹੈ, ਜਿਸ ਨੂੰ ਲੈ ਕੇ ਲੋਕਾਂ ਦਾ ਨਿਕਲਣਾ ਮੁਸ਼ਕਲ ਹੋ ਚੁੱਕਾ ਹੈ। ਭਾਵੇਂ ਕਾਂਗਰਸ ਅਕਾਲੀ ਸਰਕਾਰਾਂ ਪਿਛਲੀਆਂ ਰਹੀਆਂ, ਉਹਨਾਂ ਨੇ ਵੀ ਕੋਈ ਬਹੁਤੀ ਚੰਗੀਆਂ ਸੜਕਾਂ ਨਹੀਂ ਬਣਾਈਆਂ। ਪੰਜ ਸਾਲ ਤੋਂ ਪਹਿਲਾਂ ਹੀ ਸੜਕਾਂ ਇੱਕ ਸਾਲ ਦੇ ਵਿੱਚ ਹੀ ਜਿਹੜੀਆਂ ਟੁੱਟ ਜਾਂਦੀਆਂ ਨੇ। ਤਾਂ ਇਸੇ ਨੂੰ ਲੈ ਕੇ ਅਸੀਂ ਇਸ ਸਮੇਂ ਖੜੇ ਹਾਂ ਖਿਜ਼ਰਾਬਾਦ ਤੋਂ ਚਟੋਲੀ ਰੋਡ ਦੇ ਉੱਤੇ, ਜਿੱਥੇ ਕਿ ਹਮੇਸ਼ਾ ਲੋਕਾਂ ਦੀ ਇਹੀ ਮੰਗ ਰਹੀ ਹੈ ਕਿ ਸੜਕ ਨੂੰ ਬਣਾਇਆ ਜਾਵੇ। ਸਮੇਂ-ਸਮੇਂ ਸਿਰ ਆ ਕੇ ਲੀਡਰ ਵਾਅਦਾ ਤਾਂ ਕਰ ਜਾਂਦੇ ਨੇ, ਪਰ ਇਹ ਸੜਕ ਨਹੀਂ ਬਣਾਈ ਗਈ। ਇਸ ਨੂੰ ਲੈ ਕੇ ਲੋਕ ਅੱਜ ਇਕੱਠੇ ਹੋਏ ਨੇ, ਗੁੱਸਾ ਲੋਕਾਂ ਦੇ ਵਿੱਚ ਲੀਡਰਾਂ ਪ੍ਰਤੀ ਵੀ, ਸਰਕਾਰਾਂ ਪ੍ਰਤੀ ਵੀ। ਤਾਂ ਗੱਲਬਾਤ ਕਰਾਂਗੇ। ਤਾਂ ਬਾਈ ਜੀ, ਅੱਜ ਤੁਸੀਂ ਇਕੱਠੇ ਹੋਏ ਹੋ, ਕਾਰਨ ਕੀ ਹੈ ਕਿ ਖਿਜ਼ਰਾਬਾਦ ਚਟੋਲੀ ਸੜਕ ਦਾ ਦੱਸਿਆ ਗਿਆ ਕਿ ਹਰ ਵਾਰੀ ਵਾਅਦਾ ਹੁੰਦਾ ਹੈ, ਪਰ ਬਣਦੀ ਕਿਉਂ ਨਹੀਂ? ਕਿੱਥੇ ਅੜਿੱਕਾ, ਕਿੱਥੇ ਅੜਿਆ ਹੋਇਆ?
ਸਾਡੇ ਰਿਕੁਆਇਰਮੈਂਟ ਤਾਂ ਆਹੀ ਹੁੰਦੀ, ਸੜਕ ਦੀ ਹੁੰਦੀ। ਕਾਰਨ ਤਾਂ ਮੈਡਮ ਜੀ ਸਾਡੇ ਥਾਣੇ ਪਿੰਡ ਆਈ ਸੀਗੀ ਜੀ, ਇਹ ਜਿਹੜੀਆਂ ਇਹ ਵੋਟਾਂ ਪਿੱਛੇ ਗਈਆਂ ਜੀ, ਉਹ ਕਹਿ- ਇਹਨੂੰ ਉਹਨਾਂ ਤੇ ਅਸੀਂ ਇੱਕ ਇੱਕ ਸਵਾਲ ਕੀਤਾ ਸੀ ਸੜਕ ਬਾਰੇ ਆਹੀ।
ਹਾਂਜੀ। ਹਾਂਜੀ। ਹਾਂਜੀ।
ਹਰ ਬਸ ਆਹੀ ਸਵਾਲ ਹੁੰਦਾ ਜੀ।
ਹਾਂਜੀ।
ਪਬਲਿਕ ਆਰ ਜਿਹੜੇ ਅੱਠ ਦਸ ਪਿੰਡ ਪੈਂਦੇ, ਉਹਨੂੰ ਪੁੱਛੋ, ਆਹੀ ਸਵਾਲ ਕਰਨਾ ਮੈਡਮ ਨੂੰ ਉਹਨਾਂ ਨੇ, ਉਹਦਾ ਜਵਾਬ ਇੱਕੋ ਹੁੰਦਾ ਜੀ, ਕਹਿੰਦੇ ਸੈਂਟਰ ਨੇ ਸਾਡਾ ਪੈਸਾ ਰੋਕਿਆ ਬਾਈ।
ਹਾਂਜੀ। ਹਾਂਜੀ।
ਇਹ ਹੁਣ ਸਾਨੂੰ ਇੰਨੀ ਨੌਲੇਜ ਤਾਂ ਹੈ ਨਹੀਂ ਜੀ ਕਿਹੜੀ ਸੈਂਟਰ ਹੈ ਜੀ, ਕਿਹਨੇ ਰੋਕਿਆ ਬਾਈ।
ਹੂੰ। ਹੂੰ।
ਠੀਕ ਹੈ ਨਹੀਂ?
ਹੂੰ। ਪਰ ਤੁਸੀਂ ਕਿਹੜੀ ਪਾਰਟੀ ਤੋਂ? ਕਾਂਗਰਸ ਤੋਂ, ਅਕਾਲੀਆਂ ਤੋਂ?
ਅਸੀਂ ਆਮ ਆਦਮੀ ਪਾਰਟੀ ਦੇ ਜੀ। ਆਮ ਆਦਮੀ ਦੇ ਜੀ।
ਆਮ ਆਦਮੀ ਪਾਰਟੀ। ਪਰ ਸਾਨੂੰ ਤਾਂ ਕਈ
ਅਸੀਂ ਖੁਦ ਪਾਈਆਂ, ਲੋਕਾਂ ਨੂੰ ਕਹਿ ਕਹਿ ਕੇ ਵੋਟਾਂ ਪਵਾਈਆਂ ਜੀ, ਕਹਿ ਕਹਿ ਕੇ ਵੋਟਾਂ ਪਵਾਈਆਂ ਜੀ।
ਹਾਂ,
ਸਾਡੇ ਭਾਈਚਾਰੇ ਦੀ ਢਾਈ ਤਿੰਨ ਸੌ ਵੋਟ ਹੈ ਜੀ, ਅਸੀਂ ਖੁਦ ਪਵਾਈ ਮੂਹਰੇ ਹੋ ਗਏ।
ਸਾਨੂੰ ਤਾਂ ਕਈ ਵਾਰੀ ਇਹ ਕਹਿ ਦਿੰਦੇ ਕਿ ਜਦੋਂ ਖਬਰ ਬਣਾਉਣ ਜਾਂਦੇ ਨਾ, ਉਹ ਕਹਿੰਦੇ ਇਹ ਅਕਾਲੀ ਹੈ, ਇਹ ਕਾਂਗਰਸੀ ਹੈ, ਇਹ ਫਲਾਣੀ ਪਾਰਟੀ ਦਾ ਹੈ, ਤਾਂ ਕਰਕੇ ਕਹਿੰਦੇ ਜਾਣ ਬੁੱਝ ਕੇ ਇਹ ਕਹਿੰਦੇ ਮੁੱਦਾ ਬਣਾਉਂਦੇ, ਗੱਲ ਕੋਈ ਏਦਾਂ ਦੀ ਹੈ ਨਹੀਂ।
ਠੀਕ ਹੈ ਨਹੀਂ? ਨਹੀਂ ਜੀ ਨਹੀਂ, ਮੁੱਲ ਜਿੱਥੇ ਬੰਦੇ ਖੜੇ ਨੇ ਸਾਰੇ ਆਮ ਆਦਮੀ ਵਾਲੀ ਹੈ ਜੀ ਇਹ।
ਅੱਛਾ ਜੀ।
ਵੋਟਾਂ ਸਭ ਨੇ ਆਮ ਆਦਮੀ ਦੀ ਪਾਈਆਂ, ਹੋਰਾਂ ਨੂੰ ਵੀ ਪਵਾਈਆਂ ਕਹਿ ਕਹਿ ਕੇ ਜੀ, ਪਰ ਨਤੀਜਾ ਸਾਹਮਣੇ ਹੈ ਜੀ।
ਹੂੰ। ਹਾਂਜੀ। ਹੂੰ। ਬਾਪੂ ਜੀ, ਪਿਛਲੀਆਂ ਸਰਕਾਰਾਂ ਵੀ ਰਹੀਆਂ, ਅਕਾਲੀ ਕਾਂਗਰਸੀ, ਉਹ ਆਮ ਆਦਮੀ ਪਾਰਟੀ ਇਹੀ ਕਹਿ ਰਹੀ ਹੈ ਕਿ ਜਿਹੜਾ ਕੰਮ ਉਹ ਨਾ ਕਰ ਸਕੇ, ਕਹਿੰਦਾ ਅਸੀਂ ਉਹ ਕਰਕੇ ਦਿਖਾਵਾਂਗੇ।
ਹਾਂਜੀ ਹਾਂਜੀ।
ਇਹਨਾਂ ਨੇ ਬੇੜਾ ਗਰਕ ਕੀਤਾ ਕਹਿੰਦਾ ਹਲਕੇ ਦਾ, ਪੰਜਾਬ ਦਾ।
ਦੇਖੋ, ਇਹ ਜਿਹੜੀ ਅਕਾਲੀ ਸਰਕਾਰ ਹੈ ਤੇ ਕਾਂਗਰਸ ਆ, ਇਹਨਾਂ ਨੇ ਸਾਨੂੰ ਸੱਤਰ ਸਾਲ ਏਦਾਂ ਹੀ ਲਾਰਿਆਂ 'ਚ ਰੱਖਿਆ।
ਹੂੰ। ਹੂੰ। ਹੂੰ।
ਹੁਣ ਸਾਨੂੰ ਆਸ ਤੀ ਆਮ ਆਦਮੀ ਪਾਰਟੀ ਤੇ ਵੀ ਸਾਡਾ ਰੋਡ ਬਣਾਊਗੀ ਇਹ, ਪਰ ਲੇਕਿਨ ਇਹਨਾਂ ਤੇ ਵੀ ਆਸ ਦਾ ਪਾਣੀ ਫੇਰਤੇ ਅਸੀਂ ਵੀ ਆਸ ਹੈ ਨਹੀਂ।
ਹਾਂਜੀ। ਹੂੰ। ਹੂੰ।
ਇਹ ਕਿਉਂ ਨਹੀਂ ਬਣਾ ਰਹੇ ਵੀ ਇਹ ਜਿਹੜਾ ਰੋਡ ਹੈ, ਕਿਆ ਇਹ ਕਿਤੇ ਗਾਹਾਂ ਪਾਕਿਸਤਾਨ ਨੂੰ ਤਾਂ ਨਹੀਂ ਜਾ ਰਿਹਾ ਵੀ ਜਿਹੜਾ ਉਹਦੇ ਕਰਕੇ ਵੀ ਇੱਥੇ ਸਮਗਲਿੰਗ ਹੋਊਗੀ, ਕੋਈ ਦੋ ਨੰਬਰ ਦਾ ਕੰਮ ਹੋਊਗਾ, ਇਸ ਕਰਕੇ ਨਹੀਂ ਬਣ ਰਿਹਾ।
ਨਾ ਨੇੜੇ ਲਿਆਓ। ਹੂੰ। ਹੂੰ।
ਸਾਡੀ ਤਾਂ ਜ਼ਿੰਦਗੀ ਨਿਕਲ ਗਈ। ਅੱਜ ਮੇਰੀ ਚੌਂਹਠ ਸਾਲ ਦੀ ਉਮਰ ਹੈ, ਲੇਕਿਨ ਮੈਂ ਨਹੀਂ ਇਹਨਾਂ ਨੂੰ ਦੇਖਿਆ ਵੀ ਸਾਡਾ ਇਹ ਮੋਹਾਲੀ ਜ਼ਿਲ੍ਹੇ ਦਾ ਪਿੰਡ ਪੈਂਦਾ ਔਰ ਮੂਹਰੇ ਹੋ ਕੇ ਅਸੀਂ ਆਮ ਆਦਮੀ ਪਾਰਟੀ ਦੇ ਮੈਂ ਖੁਦ ਲੋਕਾਂ ਨਾਲ ਲੜ ਕੇ ਫੋ- ਅਹ ਇਹਨਾਂ ਨੂੰ ਵੋਟਾਂ ਪਵਾਈਆਂ, ਲੇਕਿਨ ਇਹਨਾਂ ਨੇ ਇੱਕ ਵੀ ਗੱਲ ਸਾਡੀ ਸੁਣੀ ਨਹੀਂ ਹੈਗੀ।
ਹੂੰ। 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 ਮੰਤਰੀ ਸਾਹਿਬ ਤੁਹਾਡੇ ਪਿੰਡ ਖਿਜ਼ਰਾਬਾਦ ਆਉਂਦੇ ਜੀ, ਕਦੇ ਗੱਲਬਾਤ ਤਾਂ ਕਰ ਲਿਆ ਕਰੋ ਉਹਨਾਂ ਨਾਲ ਸੜਕ ਬਾਰੇ, ਕਹਿ ਦਿਆ ਕਰੋ ਕਿ ਭਾਈ ਸੜਕ ਬਣਾਓ ਸਾਡੀ।
ਹੈਂ ਇਹ ਆਈ ਛਿੰਝ ਨੂੰ ਗਗਨ ਮੋਹਲ ਹੈ, ਇਹ ਆਈ ਛਿੰਝ ਨੂੰ ਕਹਿੰਦੀ ਹੈ ਜੀ ਇੱਕ ਕਰੋੜ ਪਾਸ ਹੋ ਗਿਆ, ਬਸ ਬਣ ਜਾਏਗਾ ਰੋਡ।
ਹਾਂ। ਹੂੰ। ਹੂੰ।
ਹੁਣ ਫੇਰ ਆਏਗੀ, ਹੁਣ ਫੇਰ ਅਸੀਂ ਮੂਹਰਾ ਹੋ ਕੇ ਇਹਨੂੰ ਦੱਸੂਗੇ ਵੀ ਅਸੀਂ ਗਾਹਾਂ ਨੂੰ ਜਿਹੜੀ ਇੱਥੇ ਸੀਟ ਮਿਲਦੀ ਹੈ ਨਾ, ਉਹ ਵੀ ਖਤਮ ਹੋ ਜਾਣੀ, ਮਿਲੂਗੀ ਨਹੀਂ।
ਹੂੰ। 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 ਪਰ ਉਹ ਤਾਂ ਕਹਿ ਰਹੇ ਕਿ ਸਾਡਾ ਅੱਠ ਹਜ਼ਾਰ ਕਰੋੜ ਰੁਪਈਆ ਕੇਂਦਰ ਸਰਕਾਰ ਨੇ ਰੋਕਿਆ ਹੋਇਆ ਸੜਕਾਂ ਦਾ ਪੰਜਾਬ ਦਾ, ਕਹਿੰਦਾ ਨਹੀਂ ਸੜਕਾਂ ਅਸੀਂ ਐਨ ਸੀਮਿੰਟ ਦੀਆਂ ਬਣਾਉਣੀਆਂ, ਵਧੀਆ ਸੜਕਾਂ ਬਣਾਉਣੀਆਂ ਸੀ ਪਿੰਡਾਂ ਦੀਆਂ।
ਸਾਨੂੰ ਸੀਮਿੰਟ ਦੀਆਂ ਲੋੜ ਨਹੀਂ ਹੈ, ਸਾਡੀਆਂ ਅਠਾਰਾਂ ਫੁੱਟੇ ਆ, ਜਿਹੜੀ ਬਾਈ ਫੁੱਟੀ ਤੁਸੀਂ ਸੜਕ ਬਣਾਉਣੀ ਇਹਨੂੰ ਬਣਾਓ।
ਹੂੰ।
ਆ ਦੂਸਰੀ ਗੱਲ ਹੋਰ ਹੈ, ਅਸੀਂ ਨਹੀਂ ਜਾਣਦੇ ਪੈਸਾ ਕਿਹਨੇ ਰੋਕਿਆ ਕਿਹਨੇ ਨਹੀਂ ਰੋਕਿਆ, ਠੀਕ ਹੈ।
ਹੂੰ।
ਅਸੀਂ ਤਾਂ ਤੁਹਾਨੂੰ ਵੋਟ ਪਾਈ, ਅਸੀਂ ਤੁਹਾਨੂੰ ਕਹਿਣਾ।
ਮਜਬੂਰੀ ਸਮਝਿਆ ਕਰੋ ਸਰਕਾਰ ਦੀ।
ਮਜਬੂਰੀ ਮਜਬੂਰੀ ਸਰਕਾਰ ਦੀ ਕੋਈ ਮਜਬੂਰੀ ਨਹੀਂ ਹੈ, ਜਾਂ ਹੋਰ ਪਾਸੇ ਰੋਡ ਬਣੇ ਉੱਥੇ ਕੋਈ ਮਜਬੂਰੀ ਨਹੀਂ ਹੈ।
ਸਰਕਾਰ ਕਿਉਂ? ਹਾਂ।
ਹੈਂ, ਰੋਪੜ ਡਿਸਟ੍ਰਿਕਟ ਦੀਆਂ ਸੜਕਾਂ ਬਣ ਰਹੀਆਂ, ਉੱਥੇ ਮਜਬੂਰੀ ਨਹੀਂ ਹੈ, ਇੱਥੇ ਕਿਉਂ ਨਹੀਂ ਬਣ ਰਹੀ ਬਈ?
ਹਾਂ। ਤੇ ਕਿੰਨੇ ਪਿੰਡਾਂ ਦਾ ਰੋਡ ਹੈ ਜੀ ਇਹ?
ਇਹ ਪਿੰਡ ਮੈਂ ਕਹਿੰਦਾ ਦਸ ਪਿੰਡ ਹੋਣੇ ਇੱਥੇ।
ਅੱਛਾ।
ਹਾਂ, ਦਸ ਪਿੰਡਾਂ ਨੂੰ ਮੇਨ ਰੋਡ ਇਹੀ ਹੈ। ਹੁਣ ਮੈਨੂੰ ਇੱਕ ਗੱਲ ਦੱਸੋ, ਮੇਰਾ ਪਿੰਡ ਬਰਸਾਲਪੁਰ ਟੱਪਰੀਆਂ, ਉੱਥੇ ਇਹਨਾਂ ਨੇ ਪਾਰਕ ਬਣਾਤਿਆ, ਉਹ ਪਾਰਕ ਵਿੱਚ ਜਾਣ ਨੂੰ ਵੀ ਰੋਡ ਚਾਹੀਦਾ ਕੋਈ ਹੈ, ਉਹਦਾ ਕੀ ਕਰਨਾ ਸੀ ਪਾਰਕ ਦਾ?
ਹੂੰ। ਹੂੰ। ਹਾਂਜੀ। ਹੂੰ। ਹੂੰ।
ਬਿਲਕੁਲ ਨਹੀਂ। ਗਾਹਾਂ ਨੂੰ ਅਸੀਂ ਆਮ ਆਦਮੀ ਪਾਰਟੀ ਤੇ ਟੁੱਟ ਜਾਵਾਂਗੇ।
ਜਿਹੜੇ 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 ਇਹਨਾਂ ਦੇ ਇੱਥੇ ਕੋਈ ਬਲਾਕ ਪ੍ਰਧਾਨ ਲਾਇਆ ਹੋਇਆ, ਕੋਈ ਇਹਨਾਂ ਦਾ ਸਮਰਥਕ ਹੈ, ਉਹ ਨੀ ਦੱਸਦੇ ਕਿ ਮੰਤਰੀ ਸਾਹਿਬ ਨੂੰ ਜਾ ਕੇ ਭਾਈ ਲੋਕ ਪਰੇਸ਼ਾਨ ਨੇ, ਲੋਕ ਦੁਖੀ ਨੇ, ਤੇ ਉਹਨਾਂ ਨਾਲ ਗੱਲਬਾਤ ਕਰ ਲਿਆ ਕਰੋ ਤੁਸੀਂ।
ਗੱਲਬਾਤ ਕੀ ਕਰਨੀ, ਜਦ ਗਗਨ ਮਨੋਲ ਇੱਥੇ ਆ ਰਹੀ ਹੈ, ਉਹ ਨਹੀਂ ਕੁਛ ਸਾਨੂੰ ਕਹਿ ਰਹੀ ਹੈ, ਅਸੀਂ ਹੋਰ ਨੂੰ ਕੀ ਕਹਿਣਾ? ਜਦ ਇਹ ਉੱਪਰ ਬੈਠੀ ਹੈ, ਇਹ ਨਹੀਂ ਕਰ ਸਕਦੀ ਰੋਡ ਕਿਉਂ ਨਹੀਂ ਬਣ ਰਿਹਾ ਬਾਈ?
ਹੂੰ। ਹੂੰ।
ਹੈਂ, ਜਗ੍ਹਾ ਦੀ ਪ੍ਰੋਬਲਮ ਸੀ, ਉਹ ਵੀ ਬੰਦਿਆਂ ਨੇ ਦੱਸਿਆ ਸੀ ਇਕੱਠੇ ਹੋ ਕੇ ਠੀਕ ਆ ਦੇ ਦਾਂਗੇ ਜਗ੍ਹਾ ਨਾ।
ਹੂੰ। ਜਦੋਂ ਹਸਪਤਾਲ ਜਾਣਾ ਹੁੰਦਾ ਹੈ, ਕਿਸੇ ਬੱਚੇ ਨੂੰ ਸਕੂਲ ਜਾਣਾ, ਤਾਂ ਵੀ ਇਹੀ ਰਸਤਾ ਸਰ?
ਹਾਂ ਬਸ ਇਹੀ ਰਸਤਾ, ਹਸਪਤਾਲ ਦਾ ਵੀ ਬੱਚਿਆਂ ਦਾ ਵੀ ਸਾਰਾ ਇਹੀ ਰਸਤਾ।
ਹੂੰ।
ਮੈਂ ਕਹਿੰਦਾ ਤਿੰਨ ਚਾਰ ਵਾਰੀ ਤਾਂ ਮੈਂ ਇੱਥੇ ਗਿਰਿਆ।
ਅੱਛਾ ਜੀ।
ਹਾਂ, ਹੁਣ ਕੀ ਕਰੀਏ, ਸ਼ਿਫਟ ਹੋ
ਲੋਕ ਤਾਂ ਆਪਣੇ ਮਕਾਨ ਛੱਡ ਕੇ ਕੁਰਾਲੀ ਸ਼ਿਫਟ ਹੋ ਰਹੇ ਜੀ। ਮੈਂ ਪਹਿਲੇ ਵੀ ਆ ਚੁੱਕਿਆ ਜੀ, ਮੈਂ ਖੁਦ ਕੁਰਾਲੀ ਸ਼ਿਫਟ ਹੋਣਾ ਜੀ।
ਕੁਰਾਲੀ? ਹਾਂ। ਅੱਛਾ।
ਮੇਰੀ ਕੁੜੀ ਛੇ ਵਜੇ ਜਾਂਦੀ, ਮੈਂ ਡਿਊਟੀ ਜਾਂਦਾ, ਮੇਰਾ ਮੁੰਡਾ ਫਾਰਮੇਸੀ ਕਰਨ ਜਾਂਦਾ ਰੋਪੜ ਜੀ।
ਹਾਂ।
ਆਫ ਕਲਾਸਾਂ ਵਿੱਚ ਲਾ ਕੇ ਛੇ ਰਾਤ ਨੂੰ ਛੇ ਛੇ ਵਜੇ ਘਰ ਆਉਂਦਾ ਜੀ। ਸਰਦੀਆਂ ਆ ਗਈਆਂ ਅੱਗੇ ਜੀ, ਧੁੱਪ ਹਨੇਰਾ ਹੋ ਜਾਣਾ ਦੀ, ਕੁਰਾਲੀ ਸ਼ਿਫਟ ਹੋ ਰਹੇ ਜੀ।
ਹਾਂ। ਹੂੰ।
ਮੇਰੇ ਨਾਲ ਪੰਜ ਸੱਤ ਪਾਰਟੀ ਫੈਮਿਲੀ ਹੋਰ ਸ਼ਿਫਟ ਹੋਣਗੀਆਂ ਜੀ।
ਸੜਕ ਕਰਕੇ ਤੁਸੀਂ ਪਿੰਡ ਛੱਡ ਰਹੇ ਹੋ?
ਸੜਕ ਕਰਕੇ ਪਿੰਡ ਛੱਡਣਾ ਪੈਣਾ ਸਾਨੂੰ ਜੀ।
ਅੱਛਾ, ਕਿੰਨੇ?
ਇੰਨੇ ਤੱਕ ਮ- ਅਸੀਂ ਮਜਬੂਰ ਹੋ ਗਏ ਜੀ ਕਿ ਸਾਨੂੰ ਪਿੰਡ ਛੱਡਣੇ ਪੈ ਰਹੇ ਜੀ।
ਹਾਂ। ਕਿ- ਕਿੰਨੇ ਕੁ ਘਰ ਛੱਡਣ ਨੂੰ ਤਿਆਰ ਹੋਏ?
ਮੇਰੇ ਨਾਲ ਜਿਹੜੇ ਮੇਰੇ ਸਰਕਲ ਦੇ ਵਿੱਚ ਹੈ ਦਸ ਗਿਆਰਾਂ ਘਰ ਤਾਂ ਹੈਗੇ ਆ ਜੀ ਜਿਹੜੇ ਪਿੰਡ ਘਰ ਛੱਡਣ ਨੂੰ ਤਿਆਰ ਹੈਗੇ ਜੀ।
ਅੱਛਾ। ਹੂੰ।
ਇਹ ਛੱਡੇ ਦੇਣਾ ਜੀ। ਇਹ ਹੋਰ ਤਾਂ ਰਿਸ਼ਤੇਦਾਰ ਨਹੀਂ ਆਉਂਦੇ ਜੀ।
ਅੱਛਾ।
ਹਰੇਕ ਰਿਸ਼ਤੇਦਾਰ ਕੋਲ ਪੰਦਰਾਂ ਵੀਹ ਲੱਖ ਦੀ ਗੱਡੀ ਹੁੰਦੀ, ਫੋਨ ਕਰਕੇ ਪੁੱਛਦੇ ਵੀ ਯਾਰ ਫਿਰ ਸੜਕ ਬਣ ਗਈ? ਮੈਂ ਸੜਕ ਤਾਂ ਬਣੀ ਨਹੀਂ, ਫੋਨ ਤੇ ਹਾਲ ਚਾਲ ਪੁੱਛ ਕੇ ਛੱਡ ਦਿੰਦੇ ਜੀ।
ਹੂੰ।
ਕਿਸੇ ਦਾ ਵੀ ਨਹੀਂ ਆਉਂਦਾ ਜੀ, ਮੇਰਾ ਇਕੱਲੇ ਦਾ ਨਹੀਂ, ਤੇ ਪੂਰੇ ਇਲਾਕੇ ਦਾ ਹੀ ਹਾਲ ਹੈ ਜੀ।
ਹੂੰ।
ਰਿਸ਼ਤੇਦਾਰ ਨਹੀਂ ਆਉਂਦੇ ਕਿਸੇ ਦਾ ਕੋਈ।
ਬਿਲਕੁਲ, ਅਸੀਂ ਕਿਸੇ ਪਾਰਟੀ ਦਾ ਵਿਰੋਧ ਨਹੀਂ, ਪਰ ਜੋ ਸੱਚ ਹੈ ਉਹ ਦਿਖਾਣਾ ਪਵੇਗਾ, ਤਾਂ ਸਰਕਾਰਾਂ ਨੂੰ ਵੀ ਸੁਣਨਾ ਪਵੇਗਾ।
ਤੁਸੀਂ ਤੇਜੀ ਗੱਲ ਪਹਿਲਾਂ ਮੈਂ ਦੱਸਣੀ ਚਾਹੁੰਦਾ
ਅਗਰ ਤੁਹਾਡੀ ਘਾਟ ਹੈ ਤਾਂ ਹੀ ਲੋਕ ਬੋਲ ਰਹੇ ਨੇ। ਤਾਂ ਕੀ ਗੱਲ ਹੈ ਕਿ ਤੁਸੀਂ ਕਿਹੜੀ ਪਾਰਟੀ ਦੇ, ਪਹਿਲਾਂ ਦੱਸ ਦਿਓ।
ਤੇ ਜੀ ਤੁਸੀਂ ਇੱਕ ਗੱਲ- ਤੁਸੀਂ ਅਸੀਂ ਦੇਖੋ, ਅਸੀਂ ਪਹਿਲਾਂ ਤਾਂ ਕਾਂਗਰਸ ਪਾਰਟੀ ਦੇ ਤੇ ਅਸੀਂ ਦੋ ਹਜ਼ਾਰ ਚੌਦਾਂ, ਸਤਾਰਾਂ ਤੇ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਪੋਰਟ ਕਰੀ ਹੈ, ਕੱਢ ਕੇ ਨੰਗੇ ਚਿੱਟੇ ਹੋ ਕੇ।
ਹਾਂ। ਹੂੰ। ਹੂੰ। ਅੱਛਾ ਜੀ। ਹਾਂਜੀ।
ਜਿਹੜੇ ਤੁਸੀਂ ਪ੍ਰਧਾਨਾਂ ਦੀ ਗੱਲ ਕਰੀ, ਬਲਾਕ ਪ੍ਰਧਾਨ, ਇਹ ਸਾਡੇ ਪਹਿਲਾਂ ਕਾਂਗਰਸ ਪਾਰਟੀ ਦੇ ਹੁੰਦੇ ਤੇ, ਕਿਉਂਕਿ ਅਸੀਂ ਕਾਂਗਰਸ ਛੱਡ ਚੁੱਕੇ ਤੇ ਇਹਨਾਂ ਸਾਨੂੰ ਬਥੇਰਾ ਰੋਕਿਆ ਵੀ ਤੁਸੀਂ ਵਾਪਸ ਕਾਂਗਰਸ 'ਚ ਆ ਜਾਓ, ਅਸੀਂ ਨਹੀਂ ਛੱਡੇ।
ਹੂੰ। ਹੂੰ। ਹੂੰ।
ਵੀ ਸਾਨੂੰ ਲੱਗਿਆ ਵੀ ਨਵਾਂ ਦਿਨ ਨਵਾਂ ਸੂਰਜ ਚੜ੍ਹਨਾ, ਉਸ ਚੀਜ਼ ਨੂੰ ਲੈ ਕੇ ਅਸੀਂ ਬੜੀ ਮਿਹਨਤ ਕਰਦੇ, ਘਰ ਘਰ ਜਾਣਾ, ਵੋਟ ਕਈ ਪਿੰਡਾਂ 'ਚ ਤਾਂ ਬੂਥ ਨਹੀਂ ਚਲਾਏ ਜਦੋਂ ਦੋ ਹਜ਼ਾਰ ਸਤਾਰਾਂ ਜਾਂ ਬਾਈ 'ਚ, ਚੌਵੀ 'ਚ, ਸੌਰੀ, ਉਹਦੇ 'ਚ ਚੌਦਾਂ ਤੇ ਸਤਾਰਾਂ 'ਚ ਅਸੀਂ ਖੁਦ ਬੋ- ਬੂਥ ਏਜੰਟ ਬਣਾਉਣ ਦੇ ਲਈ ਪਿੰਡ ਪਿੰਡ ਘੁੰਮ ਕੇ ਨਾਲ ਲੱਗ ਕੇ ਲੋਕਾਂ ਦੇ ਅਸੀਂ ਬ- ਬੂਥ ਏਜੰਟ ਬਣਾਏ ਤੇ ਨਾਲ ਲੱਗ ਕੇ ਅਸੀਂ ਵੋਟਾਂ ਪਵਾਈਆਂ।
ਹੂੰ। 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 ਚਲੋ ਸਾਰਾ। ਹੂੰ। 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 ਪਰ ਇਹ ਕਿਹਾ ਜਾ ਰਿਹਾ, ਕਹਿੰਦਾ ਅਕਾਲੀ ਕਾਂਗਰਸੀਆਂ ਨੇ ਬੇੜਾ ਗਰਕ ਕਰਤਾ, ਤਾਂ ਕਰਕੇ ਕਹਿੰਦਾ ਕਿ ਇਹ ਸੜਕਾਂ ਦਾ ਹਾਲ ਹੋਇਆ, ਸਾਡੀ ਸਰਕਾਰ ਨੂੰ ਥੋੜਾ ਸਮਾਂ ਦੇ ਦਿਓ। ਆਮ ਆਦਮੀ ਪਾਰਟੀ ਇਹ ਕਹਿ ਰਹੀ ਹੈ ਕਿ ਲੋਕ ਭੜਕਣ ਨਾ, ਸਾਡਾ ਖਿਆਲ ਹੈ ਪੂਰਾ, ਅਸੀਂ ਲੋਕਾਂ ਦਾ ਖਿਆਲ ਰੱਖਣਾ।
ਠੀਕ ਹੈ ਸਰ, ਅਸੀਂ ਕਹਿੰਦੇ ਆ ਕਿੰਨੇ ਸਾਲ ਹੋ ਗਏ ਇਹਨਾਂ ਨੂੰ, ਇੱਕ ਪੰਜਾਬ ਦੀ ਮੇਰੇ ਖਿਆਲ ਮੇਨ ਸੜਕ ਇਹ ਹੋਊਗੀ ਜਿਹੜੀ ਆਹੀ ਟੁੱਟੀ ਵੀ, ਬਾਕੀ ਸਭ ਸੜਕਾਂ ਠੀਕ ਹੈ।
ਹੂੰ। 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 ਹੂੰ।
ਜਿੰਨੇ ਬਜ਼ੁਰਗਾਂ ਨੂੰ ਪਹਿਲੀ ਗੱਲ ਤਾਂ ਜਾਂਦਾ ਨਹੀਂ ਕੋਈ ਗੱਡੀ ਲੈ ਕੇ, ਜੇ ਬਜ਼ੁਰਗ ਨੂੰ ਲੱਦ ਕੇ ਕਿਸੇ ਗੱਡੀ ਮੇ ਜਾਂਦੀ ਹਸਪਤਾਲ ਲਿਜਾਣਾ ਹੈ ਤਾਂ ਖੇਰਾ ਵਾਰ ਨਹੀਂ ਟੱਪਦਾ ਹੈਗਾ, ਉਹਦਾ ਕੰਮ ਹੋ ਲੈਂਦਾ ਵਿਚਾਰੇ ਦਾ।
ਹਾਂਜੀ। ਹੂੰ। ਹੂੰ।
ਇਹ ਹਾਲਤ ਹੈ ਸਾਡੀ।
ਪਰ ਸਮਾਂ ਦੇ ਦਿਓ ਸਰਕਾਰ ਨੂੰ, ਕਹਿੰਦੇ ਪੈਸੇ ਨਹੀਂ ਆ ਰਹੇ ਨਾ ਉੱਪਰੋਂ।
ਸਮਾਂ ਚਾਰ ਸਾਲ ਨਹੀਂ ਅਸੀਂ ਮੰਨਦੇ ਪੈਸੇ, ਇੱਕ ਸਾੜੀ ਆ ਸੜਕ ਦਸ ਕਿਲੋਮੀਟਰ ਦਾ ਟੁੱਟਾ ਹੀ ਆ, ਸਰਕਾਰ ਵਾਸਤੇ ਕੁਝ ਵੀ ਨਹੀਂ, ਜ਼ੀਰੋ ਹੈ।
ਹੂੰ। ਪੈਚ ਵਰਕ ਵੀ ਨਹੀਂ ਕਰਿਆ ਕਦੇ?
ਕਿਸੇ ਨੇ ਕੁਝ ਨਹੀਂ ਕਰਿਆ ਜੀ। ਦਸ ਸਾਲ ਹੋਇਆ, ਦਸ ਦਸ ਕਿਲੋਮੀਟਰ ਹੈ ਨਹੀਂ ਚਟੌਲੀ ਤੋਂ।
ਅੱਛਾ।
ਇੱਕ ਇਹ ਰੋਡ ਦੀ ਹਾਲਤ ਤੁਸੀਂ ਦੇਖ ਲਈ।
ਤੁਸੀਂ ਗਏ ਕਦੇ ਮੰਤਰੀ ਸਾਹਿਬ ਕੋਲ ਗੱਲਬਾਤ ਕਰਨ ਸੜਕ?
ਅਸੀਂ ਨਹੀਂ ਗਏ ਜੀ।
ਹਾਂ।
ਇੱਥੇ ਆਂਦੇ ਮੰਤਰੀ ਸਾਹਿਬ, ਸਾਡੇ ਆਗੂ ਆ ਜਿਹੜੇ ਪਿੰਡਾਂ ਦੇ, ਉਹ ਕਹਿ ਰਹੇ ਆ।
ਹਾਂ।
ਮੰਤਰੀ ਸਾਹਿਬ ਉਹਨਾਂ ਨੂੰ ਕਿੰਨੀ ਵਾਰ ਲੱਖ ਲਏ ਜੀ, ਉਹਨਾਂ ਨੂੰ ਆਪ ਪਤਾ, ਸਾਡੇ ਕਹਿਣੇ ਤੇ ਕੁਝ ਨਹੀਂ ਬਣਨਾ ਜੀ, ਸਾਡੇ ਕਹਿਣ ਨਾਲ ਨਹੀਂ ਬਣਨਾ ਹੈਗਾ, ਉਹ ਲੱਗਦੇ ਇੱਥੇ ਨੂੰ।
ਹਾਂ। ਹੂੰ।
ਆਉਣ ਵਾਲੇ ਟਾਈਮ ਦੇ ਵਿੱਚ ਤਾਂ ਰਿਸ਼ਤੇ ਹੋਣੇ ਬੰਦ ਹੋ ਜਾਣੇ ਜੀ ਬਾਬੂ ਜੀ, ਰਿਸ਼ਤੇ ਨਹੀਂ ਹੋਣੇ ਲੋਕ ਲੋਕਾਂ
ਫਿਰ ਦੂਜੀ ਗੱਲ ਹੋਰ ਹੈ,
ਅੱਛਾ।
ਨਿਆਣਿਆਂ ਨੂੰ।
ਹਾਂ।
ਰਾਤ ਨੂੰ ਅਸੀਂ ਜਦ ਆਂਦੇ ਜਾਂਦੇ ਆ, ਸਾਨੂੰ ਹਰ ਟਾਈਮ ਡਰ ਹੈ, ਮੋਟਰਸਾਈਕਲ ਹੌਲੀ ਆ ਵੀ ਹੁਣ ਨਾ ਕੋਈ ਥੱਪੜ ਮਾਰੇ ਪਿੱਛੇ ਦਾ ਘੇਰ ਕੌਣ ਨਾ ਮਾਰੇ।
ਹਾਂ। ਇੱਥੇ ਲੁੱਟਾਂ ਖਸੁੱਟਾਂ ਵੀ ਹੁੰਦੀਆਂ?
ਹੋਲੀਆਂ ਜੀ, ਹੋਲੀਆਂ
ਹੋਲੀਆਂ ਜੀ
ਅੱਛਾ।
ਹੋਲੀਆਂ ਜੀ, ਕਾਫੀ ਲੁੱਟ ਖਸੁੱਟ ਹੋਲੀਆਂ ਜੀ। ਮੁੰਡੇ ਜੀ ਰਾਤ ਨੂੰ ਚੰਡੀਗੜ੍ਹ ਲੋਕਲ ਪੈਂਦਾ ਆਪਾਂ ਨੂੰ ਇੱਥੋਂ ਜੀ,
ਹੌਲੀ ਕਾਰਨ।
ਹਾਂ।
ਲੋਕ ਡਿਊਟੀ ਕਰ ਸਿਕਿਉਰਿਟੀ ਗਾਰਡ ਲੱਗੇ ਹੋਏ ਜੀ, ਕੋਈ ਦਸ ਤੇ ਦਸ ਕਰ ਕਹਿੰਦਾ, ਕੋਈ ਗਿਆਰਾਂ ਦੇ ਗਿਆਰਾਂ ਕਰ, ਕਾਫੀ ਲੁੱਟੇ ਲੋਕ ਜੀ, ਕਿਹਦਾ ਬੁੱਢੂ ਕੱਢ ਲਿਆ, ਕਿਹਦਾ ਮੋਬਾਈਲ ਕੱਢ ਲਿਆ, ਕੋਈ ਕੁੱਟਿਆ ਜੀ, ਕਾਫੀ ਕੇਸ ਹੋ ਲਏ ਇਦਾਂ ਦੇ।
ਹੂੰ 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 ਅੱਛਾ, ਕੋਈ ਅਹ, ਸੜਕ ਦੇ ਉੱਤੇ ਗਿਰਿਆ ਵੀ ਹੈ ਜਿਹੜਾ ਕਿ ਤੁਸੀਂ ਉਹਨੇ ਹਵਾ 'ਚ ਗੱਲਾਂ ਕਰੀ ਜਾ ਰਹੇ ਹੋ ਜਾਣਬੁੱਝ ਕੇ, ਜਾਣਬੁੱਝ ਕੇ ਪਾਰਟੀ ਨੂੰ ਬਦਲ?
ਨਹੀਂ ਨਹੀਂ, ਐ ਜੀ ਕੋਈ ਗੱਲ ਨਹੀਂ ਹੈ ਜੀ, ਤੁਹਾਨੂੰ ਗਰਾਊਂਡ ਲੈਵਲ ਦਿਖਾ ਦਾਂਗੇ ਜੀ, ਆਜੋ ਕਿਸੇ ਦਿਨ ਮਿਲਾ ਦਾਂਗੇ ਜਿਹੜੇ ਗਿਰੇ ਬੰਦੇ ਜੀ।
ਹਾਂ ਹਾਂ ਹੂੰ ਕਿ ਜਾਣਬੁੱਝ ਕੇ ਪਾਰਟੀ ਨੂੰ ਬਦਨਾਮ ਤਾਂ ਨਹੀਂ ਕਰ ਰਹੇ ਕਿਤੇ?
ਨਾ ਜੀ, ਮਤਲਬ ਇਹ ਨਹੀਂ, ਅਸੀਂ ਖੁਦ ਆਮ ਆਦਮੀ ਪਾਰਟੀ ਬੰਦੇ ਆ ਜੀ, ਅਸੀਂ ਬੰਦੇ ਨੂੰ ਬਦਨਾਮ ਕਰਨਾ।
ਨਹੀਂ ਨਹੀਂ, ਅਸੀਂ ਪਾਰਟੀ ਬਦਨਾਮ ਨਹੀਂ ਕਰਦੇ ਜੀ। ਵਧੀਆ ਇਨਸਾਨ ਤਾਂ ਭਗਵੰਤ ਮਾਨ ਜੀ, ਸਾਨੂੰ ਆਸ ਸੀ ਉਹਨਾਂ ਪਾ ਵੀ ਇਹ ਕੰਮ ਵਧੀਆ ਕਰੂੰਗੇ, ਪਰ ਸਾਨੂੰ ਹੁਣ ਪਤਾ ਲੱਗ ਰਿਹਾ ਵੀ ਕਿਆ ਵਧੀਆ ਹੋ ਰਿਹਾ ਸਾਡੇ ਨਾਲ, ਕਿ ਸਾਡੇ ਆਣ ਜਾਣ ਲੱਗੇ ਸਫ਼ਰ ਸਾਡਾ ਖਿਦਰਾਬਾਦ ਰੋਜ਼ ਹੈ ਅਪ ਡਾਊਨ, ਹਨੇਰੇ ਹੋਏ ਅਸੀਂ ਡਰਦੇ ਆ ਵੀ ਖਬਰ ਕਿੱਥੇ ਸਾਡੇ ਪਿੱਛੇ ਥੱਪੜ ਵੱਜਣੇ ਆ।
ਹਾਂ ਹੂੰ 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 ਅੱਛਾ, ਜਦੋਂ ਕੋਈ ਲੀਡਰ ਆਉਂਦਾ ਉਸ ਟਾਈਮ ਤਾਂ ਬੜਾ ਇਕੱਠ ਹੁੰਦਾ, ਉਸ ਟਾਈਮ ਤਾਂ ਤੁਹਾਡਾ ਕੋਈ ਬੰਦਾ ਬੋਲਦਾ ਵੀ ਨਹੀਂ ਕਿ ਸੜਕ ਬਣਾਉਣੀ ਹੈ ਜਾਂ ਅਸੀਂ ਕੋਈ ਹੋਰ ਕੰਮ ਕਰਾਉਣਾ ਹੈ।
ਇਹ ਹਾਲਾਤ ਹੈ ਜੀ।
ਨਹੀਂ ਜੀ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੈ।
ਹੂੰ
ਅਸੀਂ ਪਹਿਲਾਂ ਦੱਸ ਦਿੱਤਾ ਸੀ ਸਾਰਿਆਂ ਨੂੰ, ਇਹ
ਹੁਣ ਤਾਂ ਪਕੌੜੇ ਵੀ ਨਹੀਂ ਨੇ ਤੇ ਹਾਜ਼ਮ ਹੁੰਦੇ।
ਹੂੰ ਹੂੰ
ਸਾਰਿਆਂ ਨੂੰ ਪਤਾ ਹੈ। ਜਸਵਿੰਦਰ ਸਿੰਘ ਕਾਲਾ ਜੀ, ਇਹਨਾਂ ਨੂੰ ਵੀ ਪਤਾ ਹੈ, ਤੇ ਡਾਕਟਰ ਸਾਹਿਬ ਥਾਣੇ ਤੋਂ, ਇਹਨਾਂ ਨੂੰ ਵੀ ਪਤਾ ਹੈ।
ਹਾਂ
ਹੋਰ ਪਤਵੰਤੇ ਸੱਜਣਾ ਜਿਵੇਂ ਕਿ ਕੇਸਰ ਸਿੰਘ ਟੱਪਰੀਆਂ ਤੋਂ ਹੈ, ਇਹਨਾਂ ਨੂੰ ਖੁਦ ਪਤਾ ਹੈ।
ਹੂੰ ਹਾਂਜੀ
ਇਹ ਸਾਡੇ ਰਿਸ਼ਤੇਦਾਰ ਵੀ ਨੇ, ਕੇਸਰ ਸਿੰਘ ਜਦੋਂ ਟੱਪਰੀਆਂ ਤੋਂ ਰਿਸ਼ਤੇਦਾਰ ਆਪਣੇ ਇਹ, ਇਹਨਾਂ ਦੀ ਕਈ ਵਾਰ ਮੇਰੇ ਨਾਲ ਮੁਲਾਕਾਤ ਹੁੰਦੀ ਰਹਿੰਦੀ ਹੈ।
ਹਾਂ
ਇੱਕ ਦਿਨ ਇਹਨਾਂ ਸੱਟਾਂ ਵੱਜੀਆਂ ਸੀ, ਮੈਂ ਕੀ ਗੱਲ ਹੋ ਗਈ, ਆ, ਤੂੰ ਪਜਾਮਾ ਪੜਾਈ ਫਿਰਦਾ?
ਹੂੰ ਹੂੰ ਹੂੰ
ਕਹਿੰਦਾ ਮੈਂ ਯਾਰ ਸੜਕ ਤੇ ਗਿਰ ਗਿਆ।
ਹੂੰ
ਤੇ ਇੱਕ ਵਾਰ ਮੈਂ ਇੱਥੇ ਨਿਕਲਿਆ ਤੇ ਰਾਤ ਨੂੰ ਮੈਂ ਗਿਆਰਾਂ ਵਜੇ ਨਿਕਲਿਆ, ਮੇਰੇ ਪਿੱਛੇ ਖੁਦ
ਸੁਣ ਲਓ ਜੀ,
ਹੂੰ
ਆਪਣੇ ਧਨਾਸ ਦੇ ਬੰਦੇ ਸੀ ਉਹ, ਮੈਨੂੰ ਕਹਿੰਦੇ ਕਿਆ ਤੇਰੇ ਕੋਲ?
ਹੂੰ
ਉਹ ਮੈਂ ਮੇਰੇ ਕੋਲ ਕੁਛ ਨਹੀਂ ਹੈਗਾ ਯਾਰ, ਮੈਂ ਤਾਂ ਪਾਠ ਕਰਨ ਚੱਲਿਆ ਵਾਂ, ਗਰੀਬ ਬੰਦਾ ਮੈਂ, ਠੀਕ ਹੈ ਜੀ, ਵੀ ਮੈਂ ਤਾਂ ਰੋਡ ਲਾਉਣ ਚੱਲਿਆ, ਦਸ ਤੇ ਬਾਰਾਂ ਮੇਰੀ ਰੋਡ ਸੀ, ਠੀਕ ਹੈ ਜੀ, ਤੇ ਉਹ ਮੇਰੇ ਪਿੱਛੇ ਉਹਨਾਂ ਨੇ ਮੋਟਰਸਾਈਕਲ ਲਾਇਆ।
ਹੂੰ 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 ਹੂੰ
ਦੱਸੋ ਕੀ ਕਰੀਏ, ਉਹਦੇ ਸੜਕ ਬਣਨੀ ਚਾਹੀਦੀ ਹੈ।
ਅੱਛਾ, ਉਹ ਕੱਲ੍ਹ ਪਰਸੋਂ ਅਸੀਂ ਇੱਕ ਹੋਰ ਦੇਖ ਰਹੇ ਸੀ ਨਿਊਜ਼, ਉਹ ਕਹਿੰਦਾ ਕਿ ਜਿਹੜਾ ਕੁਰਾਲੀ 'ਚ ਰੋਡ ਸਿੰਘਪੁਰਾ ਬਣਾਇਆ ਨਾ ਅਸੀਂ, ਕਹਿੰਦਾ ਉਹ ਅਕਾਲੀ ਕਾਂਗਰਸੀਆਂ ਨੇ ਪੂਰਾ ਹਾਲ ਕੀਤਾ ਹੋਇਆ ਸੀ, ਖੱਡੇ ਪਏ ਸੀ ਬੜੇ ਬੜੇ, ਕਹਿੰਦਾ ਉਹ ਰੋਡ ਸਭ ਤੋਂ ਵਧੀਆ ਬਣਾ ਦਿੱਤਾ, ਕਹਿੰਦਾ ਹੁਣ ਆਸ ਰੱਖੋ ਤੁਹਾਨੂੰ ਤੁਹਾਡੇ ਪਿੰਡਾਂ ਦੀ ਸੜਕਾਂ ਸ਼ਹਿਰਾਂ ਵਰਗੀਆਂ ਹੋਣਗੀਆਂ।
ਕਹਿੰਦੇ ਕਿੰਨੀ ਕੁ ਆਸ ਰੱਖੀ ਹੈ ਜੀ, ਤਿੰਨ ਸਾਲ ਤਾਂ ਆਲਰੇਡੀ ਹੋ ਚੁੱਕੇ ਜੀ, ਹੁਣ ਸਮਾਂ ਕਿੰਨਾ ਰਹਿ ਗਿਆ ਜੀ, ਪਤਾ ਲੱਗ ਜਾਊਗਾ ਜੀ।
ਹੂੰ ਹਾਂ ਹੂੰ ਹੂੰ
ਪਬਲਿਕ ਹੈ ਜੀ, ਇਹ ਕੁਝ ਵੀ ਕਰ ਸਕਦੀ ਹੈ ਜੀ। ਇਹ ਮਾਹੌਲ ਤਾਂ ਬੁਰਾ ਹਾਲ ਹੈ ਜੀ, ਹੁਣ ਵੀ ਵੋਟਾਂ ਨਾਲ ਜਿਤਾਇਆ, ਹੁਣ ਵੀ ਕੁਝ ਨਹੀਂ ਹੋ ਰਿਹਾ ਜੀ।
ਕਿਹੋ ਜਿਹਾ ਮਾਹੌਲ ਹੈ ਵੋਟਾਂ ਦਾ? ਹੂੰ ਹੂੰ
ਜਿਵੇਂ ਇੱਕ ਸੌ ਸਤਾਰਾਂ ਸੀਟਾਂ ਦੇ ਵਿੱਚੋਂ ਆਮ ਆਦਮੀ ਪਾਰਟੀ ਨੂੰ ਨੜਿਨਵੇਂ ਸੀਟਾਂ ਮਿਲੀਆਂ ਦੀਆਂ, ਉਵੇਂ ਫਿਰ ਇਹ ਨੜਿਨਵੇਂ ਜਾ ਕੇ ਜ਼ੀਰੋ ਵੀ ਹੋ ਸਕਦੀਆਂ, ਕੋਈ ਐਡੀ ਬੜੀ ਗੱਲ ਨਹੀਂ ਹੈਗੀ।
ਹਾਂ ਜ਼ੀਰੋ, ਠੀਕ ਹੈ। ਤੇ ਬਾਪੂ ਜੀ ਆਏ ਨੇ ਸਾਡੇ ਨਾਲ। ਬਾਪੂ ਜੀ, ਕਿਸ ਹਾਲਾਤ ਚ ਆਏ ਫਿਰ ਰੋਡ ਦੇ ਉੱਤੇ? ਸੱਚ ਦੱਸਿਓ, ਇਹ ਲੋਕ ਕਿ- ਕਿਤੇ ਹੋਰ ਪਾਰਟੀ ਦੇ ਨਾ ਹੋਣ, ਜਾਣ ਬੁੱਝ ਕੇ ਬੋਲਦੇ ਹੋਣ।
ਨਾ ਨਾ, ਪਾਰਟੀ ਤਾਂ ਕੋਈ ਗੱਲ ਨਹੀਂ ਹੈ, ਤੇ ਸਾਰੇ ਪਾਸਿਓਂ ਹਾਲਾਤ ਮਾੜਾ ਹੋਇਆ ਪਿਆ ਰੋਡ ਦਾ।
ਅੱਛਾ।
ਨਾ ਚਾਹੇ ਲਵਾਨਗੜ੍ਹ ਨੂੰ ਚਲੇ, ਸਾਡੇ ਪਿੰਡ ਬਰਸਾਲਪੁਰ ਟੱਪਰੀਆਂ, ਕਿਸੇ ਪਾਸੇ ਤੇ ਆਉਣ ਨੂੰ ਰਸਤਾ ਨਹੀਂ ਹੈਗਾ।
ਹਾਂ ਅੱਛਾ, ਕਈ ਵਾਰ ਜਿਹੜੇ ਮੌਜੂਦਾ ਸਰਕਾਰ ਦੇ ਲੀਡਰ ਹੁੰਦੇ ਜਾਂ ਉਹਨਾਂ ਦੇ ਨਾਲ ਦੇ ਸਮਰਥਕ ਹੁੰਦੇ, ਇਹ ਕਹਿ ਦਿੰਦੇ ਕਿ ਆਹ ਅਕਾਲੀ ਹੈ, ਕਾਂਗਰਸੀ ਹੈ, ਫਲਾਣਾ ਹੈ, ਜਾਣ ਬੁੱਝ ਕੇ ਮੁੱਦਾ ਬਣਾਉਂਦੇ ਆ, ਇੱਦਾਂ ਦਾ ਮੁੱਦਾ ਹੈ ਕੋਈ ਨਹੀਂ।
ਨਹੀਂ, ਇਹ ਤਾਂ ਚਲੋ ਜੋ ਮਰਜ਼ੀ ਕਹੀ ਜਾਓ, ਦੇਖਦੇ ਲੋਕਾਂ ਨੂੰ। ਇੱਥੇ ਆਪ ਲੀਡਰ ਵੀ ਤਾਂ ਆਉਂਦੇ ਹੀ ਇਹ, ਭਾਵੇਂ ਕੋਈ ਗਗਨ ਮੋਲ ਆਉਂਦੀ, ਆਪਣੇ ਮਿਨਿਸਟਰ ਬਣੀ ਹੋਈ ਆ, ਤੇ ਆ ਐਮਪੀ ਬਣਿਆ ਹੁਣ ਆਪਣਾ ਮਲਵਿੰਦਰ ਸਿੰਘ ਕੰਗ, ਸਭ ਨੇ ਦੇਖੀ, ਪਿੰਡਾਂ 'ਚ ਆਈ ਆ, ਉਹਨਾਂ ਨੂੰ ਕੋਈ ਦਿਖਦਾ ਨਹੀਂ ਹੈਗਾ ਵੀ ਰਸਤਾ ਕਿਹੋ ਜਿਹਾ।
ਹੂੰ ਹੂੰ ਹਾਂਜੀ।
ਤਿੰਨ ਸਾਲ ਹੋ ਗਏ, ਤਿੰਨ ਸਾਲ ਦੇ ਵਿੱਚ ਅਜੇ ਤੱਕ ਤਾਂ ਕੁਝ ਬਣਿਆ ਨਹੀਂ। ਘੱਟੋ ਘੱਟ ਪੈਚ ਤਾਂ ਲਾ ਦੇਵੇ, ਟੋਏ ਤਾਂ ਭਰ ਦੇਣ, ਮਾੜੀ ਲੋਕਾਂ ਦੀ ਸਹੂਲਤ ਮਿਲੇ।
ਹੂੰ ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਕਿਆ ਹਾਲਾਤ ਹੈ ਜੀ ਰੋਡ ਦੇ, ਸਰ ਦੱਸਿਓ, ਝੂਠ ਨਹੀਂ ਬੋਲਣਾ, ਸਰ ਦੱਸਿਓ ਕੀ ਹਾਲਾਤ ਰੋਡ ਦੇ?
ਰੋਡ ਦਾ ਇਹ ਰੋਡ ਵੀ ਖਤਮ ਹੈ ਜੀ, ਉਹ ਰੋਡ ਵੀ ਖਤਮ ਹੈ ਜੀ, ਬਿਲਕੁਲ ਖਤਮ ਹੈ।
ਹਾਂ। ਅੱਛਾ, ਤੁਸੀਂ ਰਜ-
ਤਾਂ ਕਹਿੰਦੇ ਕੋਈ ਪਾਰਟੀ ਵੀ ਕਾਮਯਾਬ ਨਹੀਂ ਹੈ, ਬਿਲਕੁਲ ਖਤਮ ਹੈ ਸਾਰੀ, ਕਿਸੇ ਨੇ ਨਹੀਂ ਬਣਾਇਆ।
ਅੱਛਾ, ਕਿਸੇ ਨੇ ਨਹੀਂ ਬਣਾਇਆ? ਹੂੰ
ਜਾ ਕੇ ਦੇਖੋ ਰੋਡ ਪਰ, ਜ ਸਾਡੀ ਕੁੜੀਆਂ ਐ ਚੱਲਦੀਆਂ ਐ, ਐ ਚੱਲਦੀਆਂ ਕੁੜੀਆਂ ਸਾਡੀਆਂ,
ਅੱਛਾ, ਹਾਂ,
ਗਿਰਦੀਆਂ ਵੀ ਐ, ਪੜਨ ਜਾਂਦੀ ਹੈ ਸਕੂਲ ਮਾ ਖਿਜ਼ਰਾਬਾਦ।
ਹੂੰ ਜਦੋਂ ਕੋਈ ਮਰੀਜ਼ ਹੁੰਦਾ ਹੈ ਜਾਂ ਕੋਈ ਪ੍ਰੈਗਨੈਂਟ ਲੇਡੀ ਹੈ।
ਹਾਂ, ਜੇ ਮਰੀਜ਼ ਹੁੰਦਾ ਰਸਤੇ ਮੇ ਮਰ ਜਾਂਦਾ ਜੀ।
ਅੱਛਾ, ਇਹ ਹਾਲਾਤ ਹੋ ਗਏ ਹੁਣ।
ਹਾਂਜੀ ਹਾਂਜੀ, ਇਹ ਰਸਤੇ ਮੇ ਮਰ ਜਾਂਦਾ।
ਹਾਂ। ਹੂੰ ਹੂੰ
ਕਿਹਨੂੰ ਪਾਈਏ ਵੋਟਾਂ? ਕਿਸੇ ਨੂੰ ਨਹੀਂ ਅਸੀਂ ਪਾ ਸਕਦੇ ਵੋਟਾਂ।
ਅਸੀਂ ਤਾਂ ਪਾਣੀ ਨਹੀਂ ਜੀ ਵੋਟ।
ਹਾਂ।
ਕਿੰਨੇ ਸਾਲਾਂ ਤੋਂ ਨਹੀਂ ਬਣੀ ਸੜਕ ਇਹ?
ਇਹ ਦਸ ਸਾਲ ਹੋ ਗਏ ਹੋਣੇ ਜੀ।
ਦਸ ਸਾਲ।
ਹਾਂਜੀ, ਪੰਜ ਸਾਲ ਹੁੰਦੀ ਹੈ, ਫਿਰ ਇਹ ਤੇ ਪਹਿਲਾਂ ਕਿਹੜਾ ਬਣਾਈ ਹੈ?
ਸੜਕ ਦੀ ਮਿਆਦ ਤਾਂ ਪੰਜ ਸਾਲ ਹੁੰਦੀ ਹੈ। ਹੂੰ ਕਾਂਗਰਸੀ ਵੀ ਇਹੀ ਜਿਹੇ ਸੀ ਜਿਹੇ ਜਿਹੇ ਹੈ।
ਇਹ ਤੇ ਪਹਿਲਾਂ ਵੀ ਨਹੀਂ ਬਣੀ। ਉਹ ਸਾਹਿਬ ਉਰੇ ਕ- ਸਭ ਇਸ ਤਰ੍ਹਾਂ ਦੇ ਹੀ ਆਉਂਦੇ ਆ।
ਹਾਂ।
ਦੇਖੋ, ਨੇਤਾ ਵਾਸਤੇ, ਨੇਤਾ ਤਾਂ ਰਾਜਾ ਹੁੰਦਾ, ਉਹਨੂੰ ਪਬਲਿਕ ਦਾ ਕੋਈ ਉਹ ਨਹੀਂ ਹੁੰਦਾ।
ਹਾਂਜੀ। ਹਾਂ।
ਉਹ ਬਸ ਇੱਕ ਵਾਰੀ ਵੋਟਾਂ ਪਈਆਂ, ਆਪਣੇ ਬੈਠ ਜਾਂਦੇ ਆ।
ਹਾਂ।
ਜੇ ਉਹਨਾਂ ਨੂੰ ਕੋਈ ਫੋਨ ਵੀ ਕਰਦੇ, ਉਹ ਚੱਕਦੇ ਹੀ ਨਹੀਂ।
ਹੂੰ ਬਿਲਕੁਲ, ਇਹ ਹਾਲਾਤ ਨੇ। ਤੁਸੀਂ ਦੇਖੋ ਕਿ ਖਿਜ਼ਰਾਬਾਦ ਤੋਂ ਚਟੌਲੀ ਸੜਕ ਹੈ। ਸਰਕਾਰ ਨੂੰ ਅਪੀਲ ਹੈ ਕਿ ਲੋਕ ਵਿਰੋਧ 'ਚ ਨਹੀਂ, ਲੋਕ ਆਪਣੀ ਸੜਕ ਬਣਾਉਣ ਦੇ ਵਿੱਚ ਅ, ਲੱਗ ਕਹਿਣ ਲੱਗੇ ਹੋਏ ਨੇ ਕਿ ਸੜਕ ਬਣਾਓ ਸਾਡੀ, ਸਾਨੂੰ ਹੋਰ ਕੁਝ ਨਹੀਂ ਚਾਹੀਦਾ। ਹਰ ਸਾਲ ਵਾਅਦਾ ਹੁੰਦਾ ਹੈ ਪਰ ਪੂਰਾ ਨਹੀਂ ਹੋ ਰਿਹਾ। ਕੀ ਹਾਲਾਤ ਹੋ ਗਏ ਤੁਹਾਡੀ ਸੜਕਾਂ ਦੇ? ਕਹਿੰਦੇ ਕਿ ਬਹੁਤ ਆਸਾਂ ਸੀ ਕਿ ਇਸ ਵਾਰ ਮਾਹੌਲ ਬਦਲੇਗਾ, ਪੰਜਾਬ ਬਦਲੇਗਾ।
ਉਮੀਦ ਤਾਂ ਥੀ।
ਗੱਲ ਇਹ ਸੀ, ਸਾਰੀ ਦੁਨੀਆ ਕਹਿੰਦੀ ਸੀ ਵੀ ਆਮ ਪਾਰਟੀ ਸਭ ਕੁਝ ਕਰੇਗੀ, ਸਭ ਕੁਝ ਗੌਰਮੈਂਟਾਂ ਦੇਖ ਲਈਆਂ, ਲੇਕਿਨ ਇਸ ਟਾਈਮ ਆਮ ਪਾਰਟੀ ਦਾ ਇਹ ਹਾਲਤ ਹੋਈ ਵੀ ਆ ਵੀ ਸਭ ਪਾਰਟੀਆਂ ਨਾਲੋਂ ਨਿਕੰਮੀ ਪਾਰਟੀ ਇਸ ਟਾਈਮ, ਸਭ ਪਾਰਟੀਆਂ ਨਾਲੋਂ।
ਹੂੰ ਹੂੰ ਹਾਂਜੀ। ਹੂੰ ਹੂੰ ਨਾ ਨਾ, ਉਹ ਕਹਿੰਦੇ ਕਿਉਂ? ਉਹ ਤਾਂ ਕਹਿੰਦੇ ਬਿਜਲੀ ਦੇ ਬਿੱਲ ਮਾਫ ਕਰਤੇ, ਛਿਆਲੀ ਹਜ਼ਾਰ ਨੌਕਰੀਆਂ ਦੇਤੀਆਂ, ਤੁਹਾਨੂੰ ਯਾਦ ਹੋਣਾ।
ਦੇਖੋ, ਕਹਿਣ ਨੂੰ ਜੋ ਮਰਜ਼ੀ ਕਹੀ ਜਾਣਾ, ਸਾਡੇ ਪਿੰਡ ਦਾ ਸਾਡੇ ਪਿੰਡ ਦਾ ਇੱਕ ਵੀ ਮੁੰਡਾ ਨੌਕਰੀ ਨਹੀਂ ਲੱਗਿਆ ਹੈ।
ਹਾਂਜੀ। ਹੂੰ
ਜਿਹਨੇ ਜਾਂ ਤਾਂ ਦੱਸੋ ਵੀ ਸਾਡੇ ਕਿਹੜੇ ਕਿਹੜੇ ਲੱਗੇ, ਸਾਡੇ ਇਲਾਕੇ 'ਚ ਕਿਹੜੇ ਲੱਗੇ ਹੋਏ ਆ। ਉਹਨਾਂ ਨਾਲ ਤਾਂ ਇੱਕ ਤਾਂ ਪ੍ਰਾਈਵੇਟ ਗੌਰਮੈਂਟ ਜਿਹੜੇ ਕਾਲਜਾਂ ਵਿੱਚ ਸਰਵਿਸ ਕਰਦੇ ਸੀ ਉਹਨਾਂ ਨੂੰ ਦੇ ਦਿੱਤੀ, ਉਹ ਤਾਂ ਪਹਿਲਾਂ ਹੀ ਦਿੰਦੇ ਸੀ ਪ੍ਰਾਈਵੇਟ ਕਾਲਜਾਂ ਵਾਲਿਆਂ ਨੇ ਆਪਣਾ ਕੰਟੈਕਟ ਕਰਿਆ ਸੀਗਾ, ਇਹਨਾਂ ਨੇ ਕਹਿ ਦਿੱਤੇ ਆ।
ਹੂੰ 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 ਹੂੰ
ਇਹ ਆ ਦਿੱਤੇ ਜੋ ਜਿਨ੍ਹਾਂ ਦੇ ਮਰ ਗਏ ਸੀ ਵਿਚਾਰਿਆਂ ਦੇ, ਉਹਨਾਂ ਨੂੰ ਦਿੱਤੀ ਆ, ਹੋਰ ਕਿਹਨੂੰ ਦਿੱਤੀ ਇਹਨਾਂ ਨੇ?
ਹੂੰ ਹੂੰ
ਬਾਕੀ ਆ ਸੜਕਾਂ ਹੀ ਤੁਸੀਂ ਕਹਿ ਰਹੇ ਆ, ਸੜਕਾਂ ਦਾ ਜਿਹੜਾ ਬੰਦਾ ਲੰਘਦਾ ਉਹਨੂੰ ਪਤਾ ਹੁੰਦਾ, ਸਾਨੂੰ ਪਤਾ।
ਹੂੰ ਹੂੰ
ਇੱਥੇ ਗਗਨਮਾਨ ਜਿਹੜੀ ਕਹਿੰਦੀ ਮੈਂ ਚੁਟਕੀਆਂ ਵਿੱਚ ਬਣਾ ਬਣਾ ਦੂੰਗੀ, ਆਣ ਕੇ ਦੇਖੇ, ਇੱਥੇ ਲੰਘ ਕੇ ਦੱਸੇ, ਫਿਰ ਉਹਨੂੰ ਪਤਾ ਲੱਗੂਗਾ ਵੀ ਕਿਆ ਲੋਕਾਂ ਦੀ ਤਕਲੀਫ ਆ।
ਹੂੰ
ਏਅਰ ਕੰਡੀਸ਼ਨ 'ਚ ਬੈਠ ਕੇ ਗੱਡੀਆਂ ਨੂੰ ਪਤਾ ਨਹੀਂ ਲੱਗਦਾ ਹੈ।
ਪਰ ਤੁਹਾਨੂੰ
ਸਾ- ਅਸੀਂ ਰੋਜ਼ ਆਉਂਦੇ ਜਾਂਦੇ ਆ, ਪਰਲੇ ਪਾਸੇ ਨੂੰ ਜਾਂਦੇ ਉੱਧਰ ਹੀ ਸਾਡੀ ਰੋਟੀ ਆ, ਇੱਧਰੋਂ ਆਉਂਦੇ ਇੱਧਰ ਨੂੰ ਜਾਂਦੇ ਆ, ਸਾਨੂੰ ਪਤਾ ਵੀ ਸਾਡੇ ਨਾਲ ਕਿਆ ਬੀਤਦੀ ਆ।
ਹੂੰ ਪਰ ਉਹਨਾਂ ਨੇ ਤਾਂ ਇਹ ਕਹਿ ਦੇਣਾ ਬਾਅਦ ਚ ਕਿ ਇਹ ਤਾਂ ਅਕਾਲੀ ਕਾਂਗਰਸੀਆਂ ਦਾ ਬੰਦਾ ਜਾਣ ਬੁੱਝ ਕੇ ਪਾਰਟੀ ਨੂੰ ਬਦਨਾਮ ਕਰਨ ਲੱਗਿਆ ਹੋਇਆ।
ਨਹੀਂ ਚਲੋ ਉਹ ਤਾਂ ਸਾਰੇ ਕਹਿੰਦੇ ਹੁੰਦੇ, ਪਰ ਜਿਹਨੂੰ ਤਕਲੀਫ ਆ ਗੋਲੀ ਤਾਂ ਉਹਨਾਂ ਲੈਣੀ ਆ ਜਿਹਦਾ ਸਿਰ ਦੁਖਦਾ।
ਹੂੰ
ਰੋਣਾ ਤਾਂ ਅਸੀਂ ਆ, ਸਾਨੂੰ ਤਕਲੀਫ ਆ, ਚਾਹੇ ਉਹ ਕਾਂ- ਕਾਲ ਕਾਂਗਰਸੀ ਆ, ਚਾਹੇ ਅਕਾਲੀ ਆ, ਚਾਹੇ ਕੋਈ ਵੀ ਆ, ਪਬਲਿਕ ਤਾਂ ਪਬਲਿਕ ਹੀ ਆ, ਪਬਲਿਕ ਚਾਹੇ ਕਿਸੇ ਪਾਰਟੀ ਦੀ ਹੋਵੇ।
ਤੇ ਜਿਹੜੇ ਕੱਟ ਹੂੰ ਨਹੀਂ ਨਹੀਂ, ਪਬਲਿਕ।
ਸਾਰੇ ਬੰਦੇ ਲੋਕ ਇੱਥੇ ਨੂੰ ਅਕਾਲੀ ਦਾ ਨਹੀਂ ਲੰਘਦੇ ਗੱਲੇ, ਆਮ ਪਾਰਟੀ ਵਾਲੇ ਵੀ ਲੰਘਦੇ ਆ। ਹੁਣ ਇਸ ਟਾਈਮ ਸਾਰੇ ਸਰਪੰਚ ਸਾਡੇ ਇੱਥੇ ਆਮ ਪਾਰਟੀ ਵਾਲੇ ਆ, ਕੋਈ ਨਹੀਂ ਰੋ ਰਿਹਾ ਰੋਣਾ।
ਹਾਂ। ਹੂੰ ਕਿਉਂ?
ਥਾਣੇ ਵਾਲਾ ਸਰਪੰਚ ਲੈ ਲਓ, ਉਹੀ ਆਮ ਪਾਰਟੀ ਦਾ, ਬਸਾਲਪੁਰ ਟੱਪੀਆਂ ਦਾ ਲੈ ਲਓ, ਖਿਜ਼ਰਾਬਾਦ ਦਾ ਲੈ ਲਓ, ਲਵਾਨਗੜ੍ਹ ਦਾ ਲੈ ਲਓ, ਸਾਰਿਆਂ ਨੂੰ ਤਕਲੀਫ ਆ, ਲੇਕਿਨ ਸੜਕ ਦੇ ਬਾਰੇ ਕੋਈ ਨਹੀਂ ਰੋਂਦਾ।
ਹੂੰ ਹੂੰ
ਜੇ ਮੇਨ ਬੰਦੇ ਸਾਰੇ ਪੰਚਾਇਤਾਂ ਇਕੱਠੇ ਹੋ ਕੇ ਮਤਾ ਪਾ ਕੇ ਦਵੇ ਤਾਂ ਕਿਉਂ ਨਹੀਂ ਬਣੇਗੀ ਸੜਕ?
ਹੂੰ ਹੂੰ ਫਿਰ ਜਿਹੜੇ ਜਦੋਂ ਮ- ਕੋਈ ਲੀਡਰ ਆਂਦਾ ਹੈ, ਉਸ ਟਾਈਮ ਇਕੱਠ ਵੀ ਬਹੁਤ ਹੁੰਦਾ, ਉਹਨਾਂ ਦੇ ਸਮਰਥਕ ਬਹੁਤ ਹੁੰਦੇ ਆ, ਉਹਨਾਂ ਦੇ ਸਮਰਥਕ ਬਹੁਤ ਹੁੰਦੇ ਆ, ਤੁਸੀਂ ਦਸ ਕੁ ਬੰਦੇ ਆ ਸੜਕ ਦਾ ਵਿਰੋਧ ਕਰਨ ਵਾਲੇ।
ਆਂਦਾ ਜੀ ਉਹਦਾ ਖਾੜਾ ਬਹੁਤ ਬੜਾ ਖਾੜਾ ਹੁੰਦਾ ਸਨਾਲ, ਉਹਦੇ ਵਿੱਚ ਹਰ ਸਾਲ ਬਣ ਜਾਂਦੀ ਹੈ।
ਉਹ ਮਹਾਰਾਜ ਸੜਕ ਦਾ ਇਕੱਠ ਦਾ ਪਕੌੜੇ ਬਣਾ ਲਓ,
ਉਹ ਕਿਆ
ਹੂੰ ਹੂੰ ਹਾਂ
ਚਾਹ ਬਣਾ ਲਓ, ਠੰਡਾ ਬਣਾ ਲਓ, ਹਰੇਕ ਨਾ ਆ ਜਾਣਾ। ਹੁਣ ਅਸੀਂ ਚਾਹ ਠੰਡਾ ਥੋੜੀ ਪਿਲਾ ਦੇਣਾ ਲੋਕਾਂ ਨੂੰ ਉਰੇ।
ਹਾਂ
ਉਹਦਾ ਇਕੱਠ ਦਾ ਚਾਹ ਠੰਡਿਆਂ ਨਾਲ ਹੁੰਦਾ, ਦਾਰੂ ਨਾਲ ਆ ਜਾਓ ਬਈ, ਰਾਤ ਨੂੰ ਦਾਰੂ ਪਿਲਾ ਦੇਣੀ ਆ।
ਹੂੰ। ਅੱਛਾ, ਜੇ ਹੁਣ ਸੜਕ ਨਹੀਂ ਬਣਦੀ ਫਿਰ ਕੀ ਅਗਲਾ ਕੋਈ ਰਣਨੀਤੀ ਤਿਆਰ ਕੀਤੀ ਪਿੰਡ ਵਾਲਿਆਂ ਨੇ ਕਿ ਨਹੀਂ?
ਉਹ ਮਾੜਾ ਉਹ ਘਾਟ ਦੇ ਬੰਦੇ, ਅਸੀਂ ਮਾੜੇ ਆਦਮੀ ਨੇ ਕਿਆ ਕਰਨਾ, ਛਿੱਤਰ ਖਾਈ ਜਾਣੇ, ਛਿੱਤਰ ਖਾਂਦੇ ਅਸੀਂ ਤਾਂ ਸਿਰ ਤੇ ਪਹਿਲਾਂ ਤੋਂ ਹੀ ਖਾਂਦੇ ਆ ਰਹੇ।
ਹੂੰ
ਸਾਡਾ ਕੀ ਨਾ ਮੰਨਣਾ ਉਰੇ ਕਹਿਣਾ। ਅੱਜ ਮੈਂ ਕਹਿਣਾ ਹੈ ਵੀ ਚਲੋ ਇਕੱਠੇ ਹੋ ਕੇ ਦੇਖੀਏ, ਸਭ ਨੂੰ ਪਤਾ ਦੇਖਣਾ ਦਿਖਾਉਣਾ ਕਿਆ ਹੈ।
ਕਿਸੇ ਨੇ ਹੂੰ
ਸਾਰੀ ਪਬਲਿਕ ਲੰਘਦੀ ਇੱਥੇ, ਏ ਟੂ ਜ਼ੈਡ ਲੰਘਦੀ, ਕਿਹੜਾ ਕਿਹੜਾ ਨਹੀਂ ਜਾਣਦਾ ਵੀ ਸੜਕ ਦੀ ਕਿਆ ਹਾਲਤ ਆ।
ਬਿਲਕੁਲ।
ਕਿੰਨੇ ਸਾਲ ਹੋ ਗਏ ਇੱਥੇ, ਘੱਟੋ ਘੱਟ ਦਸ ਸਾਲ ਹੋ ਗਏ।
ਹਾਂ, ਠੀਕ ਹੈ। ਤੇ ਲਾਸਟ ਸਵਾਲ ਹੈ, ਹਾਂਜੀ, ਤਾਂ ਲਾਸਟ ਸਵਾਲ ਹੈ ਕਿ ਜੇ ਹੁਣ ਜੇ ਨਹੀਂ ਸੜਕ ਬਣਦੀ ਤਾਂ ਕੀ ਅਗਲੀ ਕੋਈ ਰਣਨੀਤੀ ਹੈ? ਪਿੰਡਾਂ ਦੀ ਗੱਲਬਾਤ ਹੋ ਰਹੀ ਹੈ?
ਰਣਨੀਤੀ ਤਾਂ ਕੋਈ ਨਹੀਂ ਹੈ ਜੀ, ਇਸ ਤਾਂ ਆਮ ਆਮ ਬੰਦੇ ਆ ਜੀ, ਠੀਕ ਹੈ ਨੇ
ਹਾਂ
ਉਹ ਜਿਹਦੇ ਜੇ
ਹਾਂ
ਸਾਡੀ ਰਣ।
ਪੰਚਾਇਤਾਂ ਸਹਿਯੋਗ ਕਰੂੰਗੇ ਜੀ, ਫਿਰ ਤਾਂ ਡੀਸੀ ਦੇ ਪੇਸ਼ ਹੋ ਸਕਦੇ ਆ, ਜੇ ਸਾਰੇ ਚਾਰੇ ਪਿੰਡ ਮਿਲ ਕੇ ਪੰਚਾਇਤਾਂ ਜਾਂ ਦਸ।
ਹਾਂ। ਉਹ ਕਹਿੰਦੇ ਕਿਸੇ ਕ- ਕਹਿੰਦੇ ਸਾਰੀ ਪਾਰਟੀ, ਆਮ ਆਦਮੀ ਪਾਰਟੀ ਸਰਪੰਚ, ਉਹਨਾਂ ਤੋਂ ਤਕਲੀਫ ਤਕਲੀਫ ਹੀ ਨਹੀਂ, ਉਹ ਸੜਕ ਬਹੁਤ ਵਧੀਆ ਜਾ ਰਹੇ ਆ ਆ ਰਹੇ, ਕੋਈ ਬੋਲਦਾ ਤਾਂ ਹੈ ਨਹੀਂ।
ਸਰ ਫਿਰ ਇਹਦੇ ਵਿੱਚ ਮੈਂ ਕਿਆ ਬੋਲ ਸਕਦਾ, ਜਦ ਉਹਨਾਂ ਨੂੰ ਕੋਈ ਤਕਲੀਫ ਨਹੀਂ ਹੈ ਫਿਰ ਉਹ ਬਣਾਏਗਾ ਦੇ ਵਾਸਤੇ, ਬਣੇਗਾ ਦੇ ਵਾਸਤੇ।
ਹਾਂ ਹੂੰ ਮੁਸ਼ਕਿਲ ਤੁਹਾਨੂੰ ਹੋਈ।
ਫਿਰ ਉਹ ਤਾਂ ਉਹ ਬਸ ਸਿਰਫ ਐਕਸ ਸਰਪੰਚ ਲਿਖਾਣੇ ਵਾਸਤੇ ਬਣੇ ਜੀ ਵੀ ਸਾਨੂੰ।
ਅੱਛਾ, ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਖਿਜ਼ਰਾਬਾਦ ਚਟੌਲੀ ਸੜਕ ਹੈ, ਦਸ ਪਿੰਡਾਂ ਨੂੰ ਜੋੜਦੀ ਹੈ। ਮੋਹਾਲੀ ਜ਼ਿਲ੍ਹੇ ਦਾ ਖਰੜ ਹਲਕੇ ਦਾ ਵੱਡਾ ਕਸਬਾ ਹੈ ਨੰਬਰ ਖਿਜ਼ਰਾਬਾਦ, ਜਿੱਥੇ ਖਿਜ਼ਰਾਬਾਦ ਤੋਂ ਜਿਹੜੇ ਰੋਡ ਜਾਂਦੀ ਹੈ, ਇਸ ਰੋਡ ਦੇ ਉੱਤੇ ਪਤਾ ਨਹੀਂ ਕਿੰਨੀ ਕੁ ਵਾਰ ਲੀਡਰ ਆ ਲਏ, ਕਾਂਗਰਸੀ, ਅਕਾਲੀ, ਆਮ ਆਦਮੀ ਪਾਰਟੀ ਦੇ ਵਾਅਦੇ ਹੋਏ, ਦਸ ਸਾਲਾਂ ਤੋਂ ਇਹ ਸੜਕ ਨਹੀਂ ਬਣੀ। ਅਸੀਂ ਨਹੀਂ ਕਹਿੰਦੇ ਕਿ ਆਮ ਆਦਮੀ ਪਾਰਟੀ ਨੇ ਹੁਣ ਨਹੀਂ ਬਣਾਈ, ਪਰ ਪਿਛਲੀ ਸਰਕਾਰ ਨੇ ਕਿਹੜਾ ਬਣਾਈ ਹੈ? ਪਰ ਹੁਣ ਤਿੰਨ ਸਾਲ ਦੇ ਕਰੀਬ ਬੀਤ ਜਾਣ ਦੇ ਬਾਵਜੂਦ ਵੀ ਆਮ ਆਦਮੀ ਪਾਰਟੀ ਇਸ ਸੜਕ ਬਾਰੇ ਧਿਆਨ ਨਹੀਂ ਦੇ ਰਹੀ, ਜਿਸ ਨੂੰ ਲੈ ਕੇ ਲੋਕ ਰੋਸ ਦੇ ਵਿੱਚ ਨੇ। ਤਾਂ ਇਹਨਾਂ ਵੱਲੋਂ ਅੱਜ ਇੱਥੇ ਵਿਰੋਧ ਵੀ ਕੀਤਾ ਗਿਆ ਤੇ ਨਾਲ ਦੀ ਨਾਲ ਹੁਣ ਸਰਕਾਰ ਨੂੰ ਖਰੀਆਂ ਖਰੀਆਂ ਸੁਣਾਈਆਂ ਨੇ ਕਿ ਆਉਣ ਵਾਲੇ ਦਿਨਾਂ 'ਚ ਅਗਰ ਕੋਈ ਸੜਕ ਇਹੋ ਜਿਹੀ ਨਾ ਬਣਾਈ ਗਈ ਤਾਂ ਫਿਰ ਉਹ ਤੋਂ ਬਾਅਦ ਵਿਰੋਧ ਹੋਣਾ ਪਿੰਡਾਂ ਸ਼ੁਰੂ ਹੋ ਜਾਏਗਾ। ਥੋੜ੍ਹਾ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ।